ਆ ਜੀ ਆਪਣਾ ਝੋਨਾ ਜਿਹੜਾ ਕਿ ਕਾ ਹੋ ਗਿਆ, ਜਿਹਦੇ ਵਿੱਚ ਪਤਾ ਨਹੀਂ ਆ ਕੀ ਰੋਗ ਜਿਹਾ ਸ਼ੁਰੂ ਹੋਇਆ ਵਾ। ਆ ਪੀਲੇ ਪੀਲੇ ਰੋਗ ਪੱਤੇ ਹੋ ਗਏ ਤੇ ਖਰਾਬ ਹੋਈ ਜਾਂਦਾ।
ਚੱਪਲ ਡੇਗਣਾ ਸਾਲਾ ਨਾ।
ਇਹਦੀ ਹੁਣ ਜੜ ਪੁੱਟ ਲਈ ਆਪਾਂ।
ਮੈਂ ਨਹੀਂ।
ਜੜ੍ਹਾਂ ਖੱਟੀਆਂ ਹੋ ਗਈਆਂ ਵੇ। ਇਹਦੇ ਬਾਰੇ ਦੱਸਿਓ ਕੀ ਰੋਗ ਹੈ ਇਹਨੂੰ, ਕਾਹਤੋਂ ਇਸ ਤਰ੍ਹਾਂ ਹੋਇਆ। ਹੁਣ ਇਹਦੇ ਨਾਲ ਆਪਾਂ ਜਿਹੜਾ ਸਹੀ ਝੋਨਾ ਉਹ ਵੀ ਪੁੱਟ ਕੇ ਵੇਖਾਂਗੇ। ਆ ਇਹਦੀ ਆ ਜੜ੍ਹਾਂ ਜਿਹੜੀਆਂ ਖੱਟੀਆਂ ਹੋ ਗਈਆਂ ਵੇ। ਇਹਦਾ ਕੀ ਕਾਰਨ ਆ ਦੱਸਿਓ ਜੇ ਕਮੈਂਟਾਂ ਰਾਹੀਂ, ਕਿ ਬਸ ਆਪਾਂ ਕੁੱਲੜ ਪੀਜ਼ਾ ਹੀ ਵੇਖਣ ਵਾਲੇ ਆ ਸਾਰੇ। ਅੱਗੇ ਵੀ ਵੀਡੀਓ ਪਾਈ ਸੀ, ਕਿਸੇ ਨੇ ਕੋਈ ਇਹਦਾ ਰਿਸਪੌਂਸ ਨਹੀਂ ਦਿੱਤਾ ਮੈਨੂੰ, ਕੋਈ ਚੱਜ ਦੀ ਸਲਾਹ ਨਹੀਂ ਦਿੱਤੀ, ਨਾ ਕਿਤੇ ਵੀਡੀਓ ਸ਼ੇਅਰ ਹੀ ਕੀਤੀ ਵੀ ਚੱਲ ਕੋਈ ਚੱਜ ਤਰੀਕੇ ਨਾਲ ਪਤਾ ਲੱਗ ਜਾਵੇ। ਵੇਖੋ ਸੁੱਕ ਗਿਆ ਬੂਟਾ ਵੀ, ਆਹ ਬਿਲਕੁਲ ਖਤਮ ਹੀ ਹੋ ਗਿਆ। ਲੈ ਆਹ ਬੂਟਾ ਆਪਣਾ ਹਰਿਆ, ਹੁਣ ਇਹ ਪੁੱਟ ਕੇ ਵੇਖਾਂਗੇ, ਇਹਦੀਆਂ ਜੜ੍ਹਾਂ ਬਾਰੇ ਆਪਾਂ ਵੇਖਾਂਗੇ ਪਿੱਛੇ।
ਚਾਚੂ ਝੋਨਾ ਪੁੱਟੀ ਜਾਂਦਾ।
ਆਹ ਜੜ੍ਹਾਂ ਬਿਲਕੁਲ ਹਰੀਆਂ ਇਹਦੀਆਂ, ਆਹ ਚਿੱਟੀਆਂ ਵਾ। ਆਹ ਫਰਕ ਵਾ ਇਹਦਾ, ਦੱਸਿਓ ਕੀ ਕਾਰਨ ਵਾ। ਪਾਣੀ ਵੀ ਮੈਂ ਅੱਜ ਤੋਂ ਬੰਦ ਕੀਤਾ ਵਾ, ਪਹਿਲਾਂ ਵੈਸੇ ਸੁਕਾ ਛੱਡਿਆ ਮੈਂ ਪਾਣੀ ਤੇ ਹੁਣ ਵੀ ਸੁਕਾਇਆ। ਯਾਰ ਝੋਨੇ ਦਾ ਕੋਈ ਗਰੋਥ ਨਹੀਂ ਹੋਈ ਪੂਰੀ। ਆਹ ਵੇਖੋ ਬੂਟੇ, ਕਿ ਕੀ ਕੀਤਾ ਜਾਵੇ ਤੇ ਜਿਹਦੇ ਨਾਲ ਬੂਟੇ ਬਚ ਸਕਣ, ਝੋਨਾ ਬਚ ਜੇ।